ਮੈਂ ਤਿੰਨ ਵਜੇ ਦਾ ਉੱਠਿਆ, ਮੈਨੂੰ ਇੰਨੀ ਖੁਸ਼ੀ ਚੜੀ ਹੋਈ ਹੈ। ਅੱਗੋਂ ਆਇਆ, ਮੈਨੂੰ ਪਤਾ ਲੱਗਾ ਗੁਰਪੁਰਬ ਸੀ। ਮੈਨੂੰ ਗੁਰਪੁਰਬ ਦਾ ਬਿਲਕੁਲ ਨਹੀਂ ਸੀ ਪਤਾ।
ਪਹਿਲਾ ਪ੍ਰਕਾਸ਼।
ਖੁਸ਼ੀਆਂ ਖੁਸ਼ੀਆਂ ਦਾ ਦਿਨ ਹੈ ਅੱਜ। ਵਾਹਿਗੁਰੂ ਦਾ ਨਾਂ ਨਾਂ ਲੈਣਾ ਚਾਹੀਦਾ, ਸਭ ਬੰਦਿਆਂ ਨੂੰ ਲੈਣਾ ਚਾਹੀਦਾ। ਬਿਲਕੁਲ ਬਹੁਤ ਵਧੀਆ। ਨੌਜਵਾਨ ਬੱਚਿਆਂ ਨੂੰ ਸ਼ੁ- ਸ਼ੁੱਧਤਾ ਦੇਣੀ ਚਾਹੀਦੀ, ਸਮਝਾਉਣਾ ਚਾਹੀਦਾ, ਬੱਚਿਓ ਇਸ ਪਾਸੇ ਲੱਗੋ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਤਾਂ ਰੋਜ਼ਾਨਾ ਹੀ ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਨੇ, ਲੇਕਿਨ ਜਦੋਂ ਕੋਈ ਦਿਹਾੜਾ ਹੁੰਦਾ ਹੈ ਉਸ ਵੇਲੇ ਗਿਣਤੀ ਜਿਹੜੀ ਹੈ ਤਿੰਨ ਗੁਣਾ ਜਿਹੜੀ ਆ ਉਹ ਵੱਧ ਜਾਂਦੀ ਹੈ। ਜੇਕਰ ਗੱਲ ਕੀਤੀ ਜਾਵੇ ਸਵੇਰ ਦੀ ਤਾਂ ਸਵੇਰ ਤੋਂ ਹੀ ਗੁਰਦੁਆਰਾ ਰਾਮਸਰ ਸਾਹਿਬ ਤੋਂ ਇੱਕ ਸੁੰਦਰ ਨਗਰ ਕੀਰਤਨ ਜਿਹੜਾ ਸੀਗਾ ਉਹ ਸੁਸ਼ੋਭਿਤ ਜਿਹੜਾ ਸੀ ਉਹ ਕੀਤਾ ਗਿਆ ਸੀ, ਜੋ ਸ਼੍ਰੀ ਅਕਾਲ ਤਖਤ ਸਾਹਿਬ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਜਿਹੜਾ ਸੀਗਾ ਉਹ ਸੰਪੰਨ ਜਿਹੜਾ ਸੀ ਉਹ ਹੋਇਆ ਸੀ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਹੁਣ ਜਲੌ ਸਾਹਿਬ ਜਿਹੜੇ ਨੇ ਉਹ ਸਜਾਏ ਗਏ ਨੇ ਅਤੇ ਸ਼ਰਧਾਲੂ ਜਿਹੜੇ ਨੇ ਵੱਧ ਚੜ੍ਹ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹੀ ਸ਼ਰਧਾਲੂਆਂ ਦੇ ਵਿੱਚ ਇੱਕ ਅਲੱਗ ਹੀ ਉਤਸ਼ਾਹ ਜਿਹੜਾ ਹੈ ਉਹ ਵੀ ਨਜ਼ਰ ਆ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਦੇ ਦਿਨ ਬਾਬਾ ਬੁੱਢਾ ਸਾਹਿਬ ਜੀ ਵੱਲੋਂ ਪਹਿਲੀ ਵਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਜੋ ਹੈ ਸ੍ਰੀ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਸੀਗਾ ਉਹ ਕੀਤਾ ਗਿਆ ਸੀ। ਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਅੱਜ ਸੁੰਦਰ ਜੋ ਹੈ ਸ਼ਾਮ ਨੂੰ ਦੀਪਮਾਲਾ ਜਿਹੜੀ ਹੈ ਉਹ ਵੀ ਕੀਤੀ ਜਾਵੇਗੀ। ਲੇਕਿਨ ਤਿੰਨ ਦਿਨ ਤੋਂ ਲਗਾਤਾਰ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਸੁੰਦਰ ਜਿਹੜੀਆਂ ਨੇ ਉਹ ਫੁੱਲਾਂ ਦੀ ਜਿਹੜੀ ਹੈ ਜਿਹੜੀ ਹੈ ਡੈਕੋਰੇਸ਼ਨ ਜਿਹੜੀ ਹੈ ਉਹ ਕੀਤੀ ਗਈ ਹੈ ਅਤੇ ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਇਸ ਨੂੰ ਵੇਖ ਕੇ ਇੱਕ ਅਲੱਗ ਅਨੁਭਵ ਜਿਹੜਾ ਹੈ ਉਹ ਹਾਸਲ ਕਰਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਸ਼ਾਮ ਨੂੰ ਰਹਿਰਾਸ ਸਾਹਿਬ ਦੇ ਪਾਠ ਦੇ ਭੋਗ ਤੋਂ ਬਾਅਦ ਸੁੰਦਰ ਦੀਪਮਾਲਾ ਅਤੇ ਆਤਿਸ਼ਬਾਜ਼ੀ ਜਿਹੜੀ ਹੈ ਉਹ ਵੀ ਕੀਤੀ ਜਾਵੇਗੀ। ਹਾਲਾਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੋ ਰੂਹਾਨੀਅਤ ਦਾ ਕੇਂਦਰ ਹੈ, ਉਹ ਹਮੇਸ਼ਾ ਹੀ ਸ਼ਰਧਾਲੂ ਜਿਹੜੇ ਨੇ ਵੱਧ ਚੜ੍ਹ ਕੇ ਇੱਥੇ ਪਹੁੰਚਦੇ ਨੇ ਅਤੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਕੇ ਆਪਣੇ ਆਪ ਨੂੰ ਵਡਭਾਗਾ ਜਿਹੜਾ ਹੈ ਉਹ ਵੀ ਸਮਝਦੇ ਨੇ। ਲੇਕਿਨ ਸਵੇਰ ਤੋਂ ਹੀ ਨਗਰ ਕੀਰਤਨ ਜਿਹੜੇ ਸੀਗੇ ਉਹ ਸੁਸ਼ੋਭਿਤ ਕੀਤੇ ਗਏ ਸੀ ਗੁਰਦੁਆਰਾ ਰਾਮਸਰ ਸਾਹਿਬ ਤੋਂ ਅਤੇ ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਸੰਪੰਨ ਜਿਹੜੇ ਸੀਗੇ ਉਹ ਸਮਾਪਤ ਜਿਹੜਾ ਸੀਗਾ ਉਹ ਨਗਰ ਕੀਰਤਨ ਜਿਹੜਾ ਸੀਗਾ ਉਹ ਹੋਇਆ ਸੀ ਔਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ ਜੋ ਹੈ ਉਹ ਸੰਦੇਸ਼ ਜਿਹੜਾ ਹੈ ਉਹ ਦਿੱਤਾ ਗਿਆ। ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ ਜਿਹੜਾ ਸੀਗਾ ਉਹ ਆਪਣਾ ਸੰਦੇਸ਼ ਜਿਹੜਾ ਹੈ ਉਹ ਜ਼ਰੂਰ ਦਿੱਤਾ ਗਿਆ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਭਾਰੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਗੁਰੂ ਨੂੰ ਸਿਜਦਾ ਜਿਹੜਾ ਹੈ ਉਹ ਕੀਤਾ ਜਾ ਰਿਹਾ। ਹਾਲਾਂਕਿ ਮੌਸਮ ਜਿਹੜਾ ਹੈ ਜ਼ਰੂਰ ਬਾਰਿਸ਼ ਵਾਲਾ ਹੋਇਆ ਹੈ, ਲੇਕਿਨ ਫਿਰ ਵੀ ਸ਼ਰਧਾਲੂਆਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ। ਔਰ ਜਿਸ ਤਰ੍ਹਾਂ ਹੀ ਤੁਸੀਂ ਖੱਬੇ ਪਾਸੇ ਦੇਖੋਗੇ ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ ਉਹਨਾਂ ਵੱਲੋਂ ਹਰ ਇੱਕ ਵਿਅਕਤੀ ਦੀ ਜਿਹੜੀ ਜਾਂਚ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਉਹ ਇੱਥੇ ਪਹੁੰਚੇ ਵੀ ਹੋਏ ਨੇ ਅਤੇ ਉਹਨਾਂ ਵੱਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਦੇ ਉੱਤੇ ਜੋ ਹੈ ਉਹ ਨਤਮਸਤਕ ਜਿਹੜਾ ਹੋਇਆ ਜਾ ਰਿਹਾ। ਬਜ਼ੁਰਗ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਕਹਿਣਾ ਚਾਹੋਗੇ ਜੀ, ਅੱਜ ਗੁਰਪੁਰਬ ਹੈ ਜੀ ਔਰ ਪਹਿਲਾ ਪ੍ਰਕਾਸ਼?
ਖਾਲਸਾ ਵਾਹਿਗੁਰੂ ਫਤਿਹ ਜੀ। ਹੋਰ ਬੜਾ ਖੁਸ਼ੀਆਂ ਖੁਸ਼ੀਆਂ ਦਾ ਦਿਨ ਹੈ ਅੱਜ। ਵਾਹਿਗੁਰੂ ਦਾ ਨਾਂ ਨਾਂ ਲੈਣਾ ਚਾਹੀਦਾ, ਸਭ ਬੰਦਿਆਂ ਨੂੰ ਲੈਣਾ ਚਾਹੀਦਾ।
ਹਾਂ, ਔਰ ਕੀ ਕਹਿਣਾ ਚਾਹੋਗੇ ਜਿਹੜੀ ਸੁੰਦਰ ਅੰਦਰ ਹੋਈ ਹੈ, ਕਿੰਨਾ ਸਜਾਵਟ ਹੋਈ ਹੈ ਜੀ?
ਸਜਾਵਟ ਸਜਾਵਟ ਬਹੁਤ ਸੋਹਣੀ ਹੋਈ ਹੈ, ਬਹੁਤ ਬਹੁਤ ਵਧੀਆ ਲੱਗ ਰਿਹਾ ਆ। ਅੱਜ ਦਾ ਮਾਹੌਲ ਬਹੁਤ ਵਧੀਆ ਆ ਵੀ ਵਾਹਿਗੁਰੂ ਸਭ ਨੂੰ ਤੰਦਰੁਸਤੀ ਦੇਵੇ। ਮੈਂ
ਤੁਸੀਂ ਕਿਸ ਤਰ੍ਹਾਂ ਅੰਦਰ ਗਏ ਹੋ, ਇਸ਼ਨਾਨ ਵਗੈਰਾ ਕੀਤਾ ਕੀ ਕੀਤਾ, ਮੱਥਾ ਟੇਕਿਆ ਆਏ ਹੋ?
ਨਹੀਂ, ਮੈਂ ਇਸ਼ਨਾਨ ਨਹੀਂ ਕੀਤਾ ਵੀਰ ਜੀ, ਮੈਂ ਮੱਥਾ ਟੇਕ ਆਇਆ ਅਕਾਲ ਤਖਤ।
ਰਸ਼ ਕਿੰਨਾ ਗਿਆ ਜੀ?
ਬਹੁਤ ਵਧੀਆ, ਬਹੁਤ ਵਧੀਆ, ਆਰਾਮ ਨਾਲ ਮੱਥਾ ਟੇਕਿਆ ਗਿਆ।
ਰਸ਼ ਹੈਗਾ ਅੰਦਰ?
ਹਾਂ ਹਾਂ, ਰਸ਼ ਬਹੁਤ ਹੈ, ਰਸ਼ ਬਹੁਤ ਹੈ।
ਸ਼੍ਰੋਮਣੀ ਕਮੇਟੀ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ?
ਬਹੁਤ ਵਧੀਆ, ਬਹੁਤ ਵਧੀਆ ਉਪਰਾਲੇ ਕਰ ਰਹੇ ਜੀ, ਜੋ ਵੀਰ ਜੀ ਕਰ ਰਹੇ ਨੇ ਬਹੁਤ ਵਧੀਆ ਕਰ ਰਹੇ ਨੇ।
ਔਰ ਅੰਦਰ ਜਲੌ ਸਾਹਿਬ ਸਜਾਏ ਗਏ ਜੀ, ਕਹਿੰਦਾ ਲੱਗਦਾ ਜੀ?
ਹਾਂਜੀ, ਮੈਂ ਦੇਖਿਆ, ਦਰਸ਼ਨ ਕਰਕੇ ਆਇਆ ਜੀ। ਹਾਂਜੀ, ਅਕਾਲ ਤਖਤ ਤੇ ਮੈਂ ਕਰ ਗਿਆ, ਜਲੌ ਸਾਹਿਬ ਦੇ ਦਰਸ਼ਨ ਕਰਕੇ ਆਇਆ ਜੀ ਮੈਂ।
ਹਾਂਜੀ,
ਬਹੁਤ ਬਹੁਤ
ਤੇ ਕੀ ਲੱਗਦਾ ਕਿ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਉਣੀਆਂ ਚਾਹੀਦੀਆਂ ਤਾਂ ਜੋ ਕਿ ਨੌਜਵਾਨ ਪ੍ਰੇਰਿਤ ਹੋ ਸਕਣ?
ਹਾਂਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ। ਨੌਜਵਾਨ ਬੱਚਿਆਂ ਨੂੰ ਸ਼ੁ- ਸ਼ੁੱਧਤਾ ਦੇਣੀ ਚਾਹੀਦੀ, ਸਮਝਾਉਣਾ ਚਾਹੀਦਾ, ਬੱਚਿਓ ਇਸ ਪਾਸੇ ਲੱਗੋ, ਗੁਰੂ ਵੱਲ ਲੱਗੋ, ਗੁਰੂ ਦੀ ਮੱਤ ਲਵੋ। ਜਿੰਨੀ ਗੁਰੂ ਦੀ ਮੱਤ ਲਓਗੇ ਉਨਾ ਹੀ ਤੁਹਾਡਾ ਵਧੀਆ ਸਿਸਟਮ ਚੱਲੇਗਾ। ਗੁਰੂ ਨੂੰ ਮੰਨ ਕੇ ਚੱਲੋ, ਸਾਰੇ ਦੁੱਖ ਦੂਰ ਹੁੰਦੇ ਨੇ।
ਤੁਸੀਂ ਇੱਥੋਂ ਦੇ ਅੰਮ੍ਰਿਤਸਰ ਤੋਂ ਕਿ ਬਾਹਰੋਂ?
ਨਹੀਂ, ਮੈਂ ਜਲੰਧਰ ਤੋਂ ਆਇਆ ਜੀ।
ਜਲੰਧਰ ਸਪੈਸ਼ਲ ਆਏ ਹੋ ਸੀਗੇ?
ਨਹੀਂ, ਮੈਂ ਹਰ ਅੱਠ ਅੱਠ ਮਹੀਨੇ ਹੋ ਗਏ ਮੈਨੂੰ, ਮੈਂ ਲਗਾਤਾਰ ਆਉਣਾ।
ਹਾਂ
ਮੇਰਾ ਐਕਸੀਡੈਂਟ ਹੋ ਗਿਆ ਸੀ, ਮੈਂ ਇੱਕ ਮਹੀਨਾ ਨਹੀਂ ਆਇਆ ਤੇ ਅੱਜ ਮੈਨੂੰ ਬੜੀ ਉਤਲਬ ਲੱਗੀ ਹੋਈ ਸੀ।
ਹਾਂ,
ਮੈਂ ਤਿੰਨ ਵਜੇ ਦਾ ਜਾਗਿਆ ਹੋਇਆ।
ਅੱਛਾ
ਅੱਗੇ ਵੀ ਮੈਂ ਦਰਬਾਰ ਸਾਹਿਬ ਆਉਂਦਾ, ਮੈਂ ਢਾਈ ਵਜੇ ਉੱਠ ਜਾਂਦਾ ਵਾਂ, ਉੱਦਾਂ ਮੈਂ ਚਾਰ ਸਾਢੇ ਚਾਰ ਵਜੇ ਉੱਠਦਾ।
ਅੱਛਾ,
ਮੈਂ ਬੱਸ 'ਤੇ ਆਉਂਦਾ ਸੀ ਅੱਗੇ, ਫਰੀਦਨਗਰ ਤੋਂ ਬੱਸ ਆਉਂਦੀ ਸੀ, ਉਹਨਾਂ ਨਾਲ ਆਉਂਦਾ ਸੀ।
ਹਾਂ
ਉਹ ਮੇਰਾ ਬੇਟਾ ਕਹਿੰਦਾ, ਨਹੀਂ ਪਾਪਾ ਨਹੀਂ ਜਾਣਾ ਬੱਸ 'ਤੇ ਨਹੀਂ ਜਾਣਾ, ਟ੍ਰੇਨ 'ਤੇ ਜਾਇਆ ਕਰੋ ਤੁਸੀਂ, ਭਾਵੇਂ ਮਹੀਨੇ 'ਚ ਇੱਕ ਵਾਰੀ ਜਾਇਆ ਕਰੋ, ਵੀ ਮੈਨੂੰ ਪਰੇਸ਼ਾਨੀ ਨਾ ਆਵੇ ਬਸ, ਵੀ ਤੁਸੀਂ ਆਰਾਮ ਨਾਲ ਜਾਓ, ਆਰਾਮ ਨਾਲ ਆਓ।
ਹਾਂ,
ਹੁਣ ਅੱਜ ਮੈਂ ਤਿੰਨ ਵਜੇ ਦਾ ਉੱਠਿਆ, ਮੈਨੂੰ ਇੰਨੀ ਖੁਸ਼ੀ ਚੜ੍ਹੀ ਹੋਈ ਹੈ। ਅੱਗੋਂ ਆਇਆ, ਮੈਨੂੰ ਪਤਾ ਲੱਗਾ ਗੁਰਪੁਰਬ ਸੀ, ਮੈਨੂੰ ਗੁਰਪੁਰਬ ਦਾ ਬਿਲਕੁਲ ਨਹੀਂ ਸੀ ਪਤਾ।
ਸ਼ਾਮ ਤੱਕ ਰਹੋਗੇ? ਆਤਿਸ਼ਬਾਜ਼ੀ ਵੀ ਹੈ ਜੀ।
ਨਹੀਂ, ਬਸ ਮੈਂ ਚਲੇ ਜਾਣਾ ਵੀਰ ਜੀ, ਮੇਰੇ ਕੋਲ ਇੰਨਾ ਨਹੀਂ ਬੈਠ ਨਹੀਂ ਹੁੰਦਾ ਨਾ, ਮੇਰੀ ਲੱਤ 'ਚ ਰਾਡ ਪਈ ਹੋਈ, ਇਸ ਕਰਕੇ ਮੇਰੇ ਕੋਲ ਬੈਠਾ ਨਹੀਂ ਜਾਂਦਾ।
ਹਾਂ,
ਮੈਂ ਦਰਸ਼ਨ ਕਰ ਲਏ ਆ, ਸਾਰੇ ਦਰਸ਼ਨ ਕਰ ਲਏ ਆ, ਬੜਾ ਮਨ ਮੇਰਾ ਪ੍ਰਸੰਨ ਹੈ। ਮੈਂ ਬਹੁਤ ਖੁਸ਼ੀ ਨਾਲ ਜਾ ਰਿਹਾ, ਬੜਾ ਮਨਾ ਮਨ ਖੁਸ਼ ਆ।
ਹੂੰ, ਠੀਕ।
ਹਾਂਜੀ।
ਸੋ ਹੋਰ ਸ਼ਰਧਾਲੂ ਅ, ਵੀਰ ਜੀ, ਕਿੱਥੋਂ ਦੇ ਰਹਿਣ ਵਾਲੇ?
ਮੈਂ ਬਟਾਲੇ ਦਾ ਭਾਜੀ।
ਅ, ਗੁਰਪੁਰਬ ਸੀਗੇ, ਸਪੈਸ਼ਲ ਤੌਰ ਤੇ ਆਏ ਸੀਗੇ ਮੱਥਾ ਟੇਕਣ?
ਨਹੀਂ ਜੀ, ਐਤਵਾਰ ਦਾ ਕਰਕੇ ਆਏ ਹਾਂ, ਗੁਰਪੁਰਬ ਦਾ ਸਾਨੂੰ ਨਹੀਂ ਪਤਾ।
ਅੱਛਾ, ਕਿੱਦਾਂ ਦੇ ਹੋਏ ਦਰਸ਼ਨ ਜੀ?
ਹਾਂਜੀ, ਵਧੀਆ ਹੈ ਜੀ ਮਹਾਰਾਜ।
ਕੀ ਕਹਿਣਾ ਚਾਹੋਗੇ, ਅੰਦਰ ਸਜਾ- ਜਿਹੜੀ ਸਜਾਵਟ ਹੋਈ ਆ ਫੁੱਲਾਂ ਦੀ, ਉਹਨੂੰ ਵੇਖ ਕੇ ਕਿਸ ਤਰ੍ਹਾਂ ਦਾ ਲੱਗਾ ਜੀ ਅੰਦਰ?
ਬਹੁਤ ਸੋਹਣਾ ਲੱਗਾ ਜੀ।
ਹੂੰ, ਅੰਦਰ ਦਾ ਨਤਮਸਤਕ ਹੋਏ ਤੁਸੀਂ?
ਹਾਂਜੀ।
ਨ- ਜਲੌ ਸਾਹਿਬ ਦੇਖੇ?
ਹਾਂਜੀ ਹਾਂਜੀ।
ਦੇਖੇ ਸੀਗੇ। ਸੋ ਤੁਸੀਂ ਦੇਖ ਸਕਦੇ ਹੋ, ਇਹ ਛ- ਛੋਟਾ ਛੋਟਾ ਜਿਹਾ ਬੱਚਾ ਹੈ। ਕੀ ਕੀ ਨਾਮ ਬੇਟਾ ਤੁਹਾਡਾ?
ਮੇਰਾ ਨਾਂ ਸਹਿਜਦੀਪ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਦੇ। ਤੇ ਮੱਥਾ ਟੇਕਣ ਆਏ ਸੀਗੇ ਅੰਦਰ?
ਹਾਂ, ਨਹੀਂ, ਮੱਥਾ ਟੇਕਣ ਨਹੀਂ ਗਏ, ਭੀੜ ਬਹੁਤ ਸੀ।
ਹਾਂਜੀ,
ਭੀੜ ਬੜੀ ਸੀ, ਅਸੀਂ ਮੱਥਾ ਟੇਕਣ ਨਹੀਂ ਗਏ ਅੰਦਰ।
ਭੀੜ ਬੜੀ ਸੀ, ਮੱਥਾ ਟੇਕਣ ਗਏ। ਤੇ ਕਿਸ ਤਰ੍ਹਾਂ ਦਾ ਲੱਗਾ ਅੰਦਰ ਜਾ ਕੇ?
ਵਧੀਆ ਵਾ।
ਫੁੱਲਾਂ ਦੀ ਸਜਾਵਟ ਵੇਖੀ?
ਬਹੁਤ ਵਧੀਆ ਫੁੱਲਾਂ ਦੀ ਸਜਾਵਟ।
ਕਿਸ ਤਰ੍ਹਾਂ ਦੀ ਲੱਗੀ ਫੁੱਲਾਂ ਦੀ ਸਜਾਵਟ?
ਬਹੁਤ ਵਧੀਆ ਲੱਗੀ।
ਬਹੁਤ ਵਧੀਆ।
ਹਾਂਜੀ।
ਮੰਮੀ ਪਾਪਾ ਨਹੀਂ ਆਏ ਨਾਲ?
ਮੰਮੀ ਪਾਪਾ ਨਹੀਂ ਆਏ।
ਅੱਛਾ, ਕੌਣ ਕੌਣ ਆਇਆ ਤੁਸੀਂ?
ਅਸੀਂ ਮੁੰਡੇ ਮੁੰਡੇ ਆਏ ਹਾਂ, ਅਸੀਂ ਤਿੰਨ ਜਾਣੇ ਆਏ।
ਲਾਗੇ ਇੱਥੇ ਲਾਗੇ ਛਾਗੇ ਰਹਿੰਦੇ ਤੁਹਾਡੇ?
ਹਾਂਜੀ, ਉਹ ਸੁਲਤਾਨਵਿੰਡ ਪਿੰਡ।
Okay okay. ਸੋ ਇੱਕ ਹੋਰ ਬੱਚਾ ਵੀ ਨਾਲ ਮੌਜੂਦ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਦੀ ਫਤਿਹ।
ਕੀ ਕਹਿਣਾ ਚਾਹੋਗੇ, ਅੱਜ ਅੰਦਰ ਆਏ ਸੀਗੇ ਨਤਮਸਤਕ ਹੋਣ ਵਾਸਤੇ, ਹੋਏ ਨਤਮਸਤਕ ਕਿ ਨਹੀਂ ਹੋਏ?
ਹਾਂਜੀ, ਬਹੁਤ ਵਧੀਆ ਲੱਗਾ ਸਾਨੂੰ, ਬਹੁਤ ਵਧੀਆ ਦਰਸ਼ਨ ਹੋਏ ਸਾਨੂੰ ਬਹੁਤ।
ਹੂੰ ਤੇ ਫੁੱਲਾਂ ਦੀ ਸਜਾਵਟ ਕਿਸ ਤਰ੍ਹਾਂ ਦੀ ਲੱਗੀ?
ਬਹੁਤ ਵਧੀਆ ਲੱਗੀ ਸਾਡੇ।
ਜਲੌ ਸਾਹਿਬ ਦੇਖੇ?
ਨਹੀਂ, ਹਾਲੇ ਨਹੀਂ ਹਾਲੇ ਜਾਣਾ ਸੀ।
ਜਲੌ ਸਾਹਿਬ ਨਹੀਂ ਵੇਖੇ? ਅੱਛਾ, ਜਾਣਾ ਅਜੇ ਫਿਰ।
ਹਾਂਜੀ।
ਸੋ ਇਹ ਸ਼ਰਧਾਲੂ ਨੇ, ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਹੈ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਜਿਹੜਾ ਹੈ ਉਹ ਹੋਇਆ ਜਾ ਰਿਹਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਸਵੇਰ ਤੋਂ ਹੀ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਮੌਜੂਦ ਹੈ। ਸਵੇਰ ਤੋਂ ਇਹ ਜਲੌ ਸਾਹਿਬ ਜਿਹੜੇ ਨੇ ਉਹ ਵੀ ਸਜਾਏ ਗਏ ਨੇ ਤੇ ਨਾਲ ਹੀ ਸੁੰਦਰ ਨਗਰ ਕੀਰਤਨ ਜਿਹੜਾ ਸੀਗਾ ਉਹ ਵੀ ਸੁਸ਼ੋਭਿਤ ਜਿਹੜਾ ਸੀਗਾ ਉਹ ਕੀਤਾ ਗਿਆ ਸੀ। ਲੇਕਿਨ ਸ- ਕਈ ਸ਼ਰਧਾਲੂ ਜਿਹੜੇ ਨੇ ਅਚਾਨਕ ਹੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਅੱਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਹੈ। ਲੇਕਿਨ ਜਿੰਨੇ ਵੀ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ, ਆਪਣੇ ਆਪ ਨੂੰ ਨਤਮਸਤਕ ਹੋ ਕੇ ਵਡਭਾਗਾ ਜਿਹੜਾ ਹੈ ਉਹ ਸਮਝ ਰਹੇ ਨੇ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, ਪੰਜਾਬ ਨਾਓ, ਅੰਮ੍ਰਿਤਸਰ ਸਾਹਿਬ।